ਭਾਜੀ, ਇਹ ਸਿਮਰ ਸਿੰਘ ਬੈਂਸ ਨੂੰ ਪੇਸ਼ ਕੀਤਾ ਗਿਆ, ਕਿਹੜੇ ਕਿਹੜੇ ਮਾਮਲੇ ਦੇ ਵਿੱਚ?
ਹਾਂਜੀ, ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਸੀ ਬੈਂਸ ਸਾਹਿਬ ਨੂੰ 307 ਦੇ ਵਿੱਚ, ਜਿਹੜਾ 7 ਫਰਵਰੀ ਚ 8 ਤਰੀਕ ਦੂਜਾ ਮਹੀਨਾ ਸੀ ਫਰਵਰੀ ਦਾ, ਉਦੋਂ ਇੱਕ ਝੂਠੀ FIR ਕੀਤੀ ਸੀ। 30-35 ਬੰਦੇ ਬਾਈ ਨੇਮ ਤੇ 100-150 ਬੰਦਾ ਅਣਪਛਾਤਾ, ਤੇ ਬਿਲਕੁਲ ਝੂਠੀ FIR ਹੈ ਇਹ। ਅਸੀਂ ਮਾਨਯੋਗ ਅਦਾਲਤ ਨੂੰ ਵੀ ਦੱਸਿਆ, ਤੱਥ ਪੇਸ਼ ਕੀਤੇ ਕਿ ਇੱਕ ਮਰੇ ਹੋਏ ਬੰਦੇ ਦਾ ਵੀ ਇਹਦੇ ਵਿੱਚ ਨਾਮ ਇਨਕਲੂਡ ਆ, ਤੇ ਜਿਹੜੇ ਬਾਕੀ 30-35 ਬੰਦੇ ਦਾ FIR ਦੇ ਵਿੱਚ ਨਾਮ ਆ, ਉਹ ਕੋਈ ਉਸ ਟਾਈਮ ਫਿਲੌਰ ਬੈਠਾ ਸੀ, ਕੋਈ ਖੰਨੇ ਬੈਠਾ ਸੀ, ਕੋਈ ਸ਼ਿਮਲਾਪੁਰੀ ਬੈਠਾ ਸੀ, ਆਪਣੇ ਜਨਕਪੁਰੀ ਬੈਠਾ ਸੀ। ਸੋ ਕਹਿਣ ਦਾ ਭਾਵ ਸਾਰੀ ਸਭ ਦੀਆਂ ਟਾਵਰਾਂ ਇਲੈਕਸ਼ਨਾਂ ਅਲੱਗ-ਅਲੱਗ ਸੀ, ਪਰ ਇਹਨਾਂ ਨੇ ਸਾਰੀ ਪਾਰਟੀ ਨੂੰ ਇਕੱਠਾ ਕਰਕੇ ਜੋ ਬੈਂਸ ਸਾਹਿਬ ਦੀ ਸਪੋਰਟ ਕਰਦੇ ਸੀਗੇ ਕਿ ਬੈਂਸ ਸਾਹਿਬ ਇਲੈਕਸ਼ਨ ਜਿੱਤ ਨਾ ਸਕਣ, ਅਸੈਂਬਲੀ ਇਲੈਕਸ਼ਨ ਜਿੱਤ ਨਾ ਸਕਣ, ਉਸੇ ਤੱਥਾਂ ਦੇ ਤਹਿਤ ਹੁਣ ਜਿਹੜੀ ਆਪਣੇ ਇਲੈਕਸ਼ਨ ਆਹ ਕਾਰਪੋਰੇਸ਼ਨ ਦੀ ਆ ਰਹੀ ਆ, ਇਹ ਚਾਹੁੰਦੇ ਨੇ ਕਿ ਬੈਂਸ ਸਾਹਿਬ ਜਦੋਂ ਤੱਕ ਕਾਰਪੋਰੇਸ਼ਨ ਦੀ ਇਲੈਕਸ਼ਨ ਮੁੱਕ ਨਹੀਂ ਜਾਂਦੀ, ਜੇਲ੍ਹ ਦੇ ਵਿੱਚ ਹੀ ਰਹਿਣ। ਹੁਣ ਅਸੀਂ ਮਾਨਯੋਗ ਹਾਈ ਕੋਰਟ 'ਚ ਜ਼ਮਾਨਤ ਲਾਈ ਸੀ, ਇਸੇ ਸਾਡੀ ਜ਼ਮਾਨਤ ਦੇ ਵਿੱਚ ਟੰਗ ਅੜਾਉਣ ਲਈ, ਅੜਿੱਕਾ ਪਾਉਣ ਲਈ ਇਹਨਾਂ ਨੇ ਆਹੀ ਇੱਕ ਜਿਹੜਾ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਸਾਡਾ 2 ਦਿਨ ਦਾ ਪੁਲਿਸ, 5 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਸੀ ਤੇ ਮਾਨਯੋਗ ਨੇ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ, ਤੇ ਸਾਨੂੰ ਨਿਆਂ ਜਿਹੜੀ ਪ੍ਰਕਿਰਿਆ ਉਹਦੇ 'ਚ ਪੂਰਾ ਭਰੋਸਾ ਜੀ।
ਕੀ ਕਾਰਨ ਲੱਗਦਾ ਜਿਹੜੀ ਤੁਸੀਂ ਕਹਿੰਦੇ ਕਿ ਝੂਠੀ FIR ਕਰਾਈ, ਕਿਹਦੀ ਕਿਹਦੇ ਕਹਿਣ ਤੇ?
ਪੋਲੀਟੀਕਲ ਵੈਂਡੇਟਾ ਜੀ, ਜਿਹੜਾ ਸੱਚ ਦੀ ਆਵਾਜ਼ ਉਠਾਉਂਦਾ ਵਾ, ਸੱਚ ਦੀ ਗੱਲ ਕਰਦਾ ਵਾ, ਜਾਂ ਤਾਂ ਅਸੀਂ ਸਰਕਾਰਾਂ ਨਾਲ ਰਲ ਮਿਲ ਕੇ ਸਭ ਕੁਝ ਕਰੀ ਜਾਈਏ, ਪਰ ਬੈਂਸ ਸਾਹਿਬ ਨੇ ਹਮੇਸ਼ਾ ਸੱਚ ਦੀ ਲੜਾਈ ਲੜੀ ਆ। ਸਰਕਾਰਾਂ ਅਸੀਂ ਸਾਡਾ ਆਪਣੇ Aam Aadmi Party ਨਾਲ ਸਾਡਾ ਗੱਠਜੋੜ ਸੀ, ਪਰ ਜਦੋਂ ਉਹ ਆਪਣੇ ਸਿਧਾਂਤਾਂ ਤੋਂ ਥਿੜਕੇ ਤਾਂ ਬੈਂਸ ਸਾਹਿਬ ਨੇ ਇੱਕ ਮਿੰਟ ਨਹੀਂ ਲਾਇਆ, ਆਪਣਾ ਉਹਨਾਂ ਨੇ ਸਮਰਥਨ ਵਾਪਸ ਲੈ ਲਿਆ। ਜੇ ਅਸੀਂ ਚਾਹੁੰਦੇ ਤਾਂ ਅਸੀਂ Aam Aadmi Party ਦਾ ਵੀ ਸਮਰਥਨ ਕਰਦੇ ਹੋਏ ਅੱਜ ਸਰਕਾਰ ਚਾਹੁੰਦੇ, ਪਰ ਅਸੀਂ ਸੱਚਾਈ ਦੀ ਰਾਹ ਤੋਂ ਨਹੀਂ ਮੁੜੇ ਹੈਗੇ ਤੇ ਬੈਂਸ ਸਾਹਿਬ ਸੱਚਾਈ ਦੀ ਰਾਹ ਤੇ ਲੜਦੇ ਰਹਿਣਗੇ, ਸਾਨੂੰ ਇੱਕ ਦਿਨ ਨਾ ਇੱਕ ਜਿੱਤ ਪ੍ਰਾਪਤ ਹੋਊਗੀ।
ਤੇ 307 ਦਾ ਕੇਸ ਹੈ ਜੀ ਇਹ?
ਬਿਲਕੁਲ ਜੀ, 307 ਦਾ ਫਰਵਰੀ ਮਹੀਨੇ ਦਾ ਕੇਸ ਆ ਜੀ।
ਜਿਹੜਾ ਕਿਹੜੇ ਥਾਣੇ ਦਾ ਸੀ?
ਸ਼ਿਮਲਾਪੁਰੀ ਥਾਣੇ ਦਾ ਜੀ।
ਤੇ ਇਹ ਜਿਹੜਾ ਇਲੈਕਸ਼ਨਾਂ ਵੇਲੇ ਲੜਾਈ ਝਗੜਾ ਹੋਇਆ,
ਇਹ ਹਾਂਜੀ, ਇਲੈਕਸ਼ਨਾਂ ਵੇਲੇ ਜੋ ਲੜਾਈ ਝਗੜਾ ਹੋਇਆ ਸੀਗਾ, ਬਿਲਕੁਲ ਝੂਠਾ।
ਉਹਦੇ ਕੇਸ 'ਚ ਲੈ ਕੇ
ਹਾਂਜੀ, ਬਿਲਕੁਲ ਝੂਠਾ ਮੁਕੱਦਮਾ ਇਹ, ਪਰ ਅਸੀਂ ਜਿਹੜੀ ਮਾਨਯੋਗ ਅਦਾਲਤ ਨੇ ਜੋ ਵੀ ਸਾਡਾ ਹੁਕਮ ਆ, ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਪ੍ਰਕਿਰਿਆ ਜਿਹੜੀ ਨਿਆਂ ਪ੍ਰਕਿਰਿਆ ਨੂੰ ਫੋਲੋ ਕਰਾਂਗੇ।
ਜੀ। ਠੀਕ ਹੈ ਜੀ, thank
ਕਾਤਲਾਨਾ ਹਮਲਾ ਜਿਹੜਾ ਕੀਤਾ ਉਹ Congress ਨੇ ਕੀਤਾ ਸੀ।
ਹੂੰ
ਕਾਂਗਰਸੀ ਵਰਕਰਾਂ ਨੇ, ਸਾਡਾ ਕੌਂਸਲਰ ਸੀ ਬਿੱਟਾ ਜੀ, ਉਹਦੇ ਤੇ ਹਮਲਾ ਕੀਤਾ।
ਹੂੰ
ਉਹ ਸੀਵਰ ਦੀ ਸਫਾਈ ਕਰਾ ਰਹੇ ਸੀ। ਉੱਥੇ ਜਿਹੜਾ Congress ਦਾ ਵਰਕਰ ਸੀਗਾ, ਉਹਨੇ ਕਿਹਾ ਵੀ ਤੂੰ ਸਫਾਈ ਕਿਉਂ ਕਰਾ ਰਿਹਾ, ਹਾਲਾਂਕਿ ਕੌਂਸਲਰ ਸਾਹਿਬ ਦੀ ਜ਼ਿੰਮੇਵਾਰੀ ਹੁੰਦੀ ਹੈ ਸਫਾਈ ਕਰਾਉਣ ਦੀ।
ਜੀ।
ਇਹਨਾਂ ਨੇ ਕੀ ਕੀਤਾ, ਜਦੋਂ ਬੈਂਸ ਸਾਹਿਬ ਗਏ ਆ, ਇਹਨਾਂ ਨੇ ਆਪਣੇ ਕੋਠਿਆਂ ਤੇ ਵੱਟੇ, ਖਾਲੀ ਬੋਤਲਾਂ ਸੋਡੇ ਦੀਆਂ ਸਾਰੀਆਂ ਰੱਖ ਕੇ ਉਹਨਾਂ ਨੇ ਹਮਲਾ ਕਰਤਾ। ਹਮਲੇ ਡਿਫੈਂਸ ਦੇ ਵਿੱਚ ਇਹਨਾਂ ਨੇ ਆਪਣਾ ਬਚਾਓ ਕਰਦੇ, ਪਰ ਕਾਤਲਾਂ ਦਾ ਹਮਲਾ ਉਹਨਾਂ ਨੇ ਕੀਤਾ, ਪਰਚਾ ਉਲਟਾ ਸਾਡੇ ਤੇ ਕਰਤਾ। 300 100% ਝੂਠਾ ਪਰਚਾ ਹੈ।
ਕਾਰਨ ਕੀ ਹੈ, ਕਿਉਂ ਇਦਾਂ ਹੋਇਆ?
ਕਾਰਨ ਦੇਖੋ, ਪਾਰਟੀ ਬਾਜੀ ਹੁੰਦੀ ਹੈ ਇਲੈਕਸ਼ਨ ਦੇ ਵਿੱਚ, ਇੱਕ ਤੇ ਹੁੰਦੇ ਐਲੀਗੇਸ਼ਨ ਹੁੰਦੇ ਨੇ, ਪਰ ਇਹਨਾਂ ਨੇ ਤਾਂ ਕੋਠੇ ਦੇ ਉੱਤੇ ਸਾਰੀ ਤਿਆਰੀ ਕਰ ਲਈ। ਅਗਲੀਆਂ ਕੱਚ ਦੀਆਂ ਬੋਤਲਾਂ ਹੁੰਦੀਆਂ, ਇੱਟਾਂ ਦੇ ਅੱਧੇ ਰੋੜੇ, ਉਹ ਉਹਨਾਂ ਉੱਪਰ ਜਦੋਂ ਬੈਂਸ ਸਾਹਿਬ ਉੱਥੇ ਗਏ ਆ, ਇਹਨਾਂ ਉੱਪਰ ਹਮਲਾ ਕੀਤਾ, ਕਾਤਲਾਂ ਦਾ ਹਮਲਾ।
ਬੋਤਲਾਂ,
ਇਹ ਤਾਂ ਕੁਦਰਤੀ ਹੈ, ਗੋਲੀ ਵੀ ਆਪ ਚਲਾਈ ਹੈ, ਕੁਦਰਤੀ ਹੈ ਤਾਂ ਬਚ ਗਏ।
ਗੋਲੀ ਵੀ ਆਪ ਚਲਾਈ ਆ।
ਤੇ ਉਲਟਾ ਪਰਚਾ ਜਿਹੜਾ ਪੁਲਿਸ ਨੇ, ਸਰਕਾਰ Congress ਦੀ ਹੋਣ ਕਰਕੇ ਉਹਨਾਂ ਨੇ ਉਲਟਾ ਪਰਚਾ ਬੈਂਸ ਸਾਹਿਬ ਤੇ ਕਰਤਾ 300 ਦਾ, ਜਿਹੜਾ 100% ਝੂਠਾ ਹੈ, ਬੇਬੁਨਿਆਦ ਹੈ।
Thank you.